ਦੋ ਭਰਾਵਾਂ ਦੀ ਕਹਾਣੀ। ਇੱਕ ਪਿੰਡ ਵਿੱਚ ਦੋ ਭਰਾ ਰਹਿੰਦੇ ਸੀ। ਇੱਕ ਦਾ ਵਿਆਹ ਹੋ ਗਿਆ ਸੀ ਤੇ ਦੂਜਾ ਕੁਆਰਾ ਸੀ। ਜਿਸਦਾ ਵਿਆਹ ਹੋਇਆ ਉਹ ਛੋਟਾ ਸੀ। ਜਿਹੜਾ ਕੁਆਰਾ ਉਹ ਉਮਰ ਵਿੱਚ ਵੱਡਾ ਸੀ। ਕਿਸੇ ਕਾਰਨ ਉਸਦਾ ਵਿਆਹ ਨਾ ਹੋ ਸਕਿਆ। ਵਿਆਹ ਤੋਂ ਬਾਅਦ ਛੋਟੇ ਭਰਾ ਦੇ ਘਰ ਇੱਕ ਬੇਟਾ ਹੋਇਆ। ਉਹਨਾਂ ਨੇ ਆਪਣੇ ਬੱਚੇ ਦੀ ਦੇਖਭਾਲ ਵਧੀਆ ਤਰੀਕੇ ਨਾਲ ਕਰਦੇ ਸੀ। ਜਦੋਂ ਬੱਚਾ ਵੱਡਾ ਹੋਇਆ ਤਾਂ ਮਾਂ-ਪਿਓ ਉਸ ਬੱਚੇ ਦੀ ਹਰ ਜ਼ਰੂਰਤ ਨੂੰ ਪੂਰਾ ਕਰਦੇ ਸੀ। ਉਹਨਾਂ ਦੋਨੇ ਭਰਾਵਾਂ ਦਾ ਪਿਓ ਤਾਂ ਪਹਿਲਾਂ ਹੀ ਮਰਿਆ ਹੋਇਆ ਸੀ ਅਤੇ ਕਈ ਸਾਲਾਂ ਬਾਅਦ ਮਾਂ ਦੀ ਵੀ ਮੌਤ ਹੋ ਗਈ ਸੀ। ਛੋਟੇ ਭਰਾ ਅਤੇ ਉਸਦੇ ਘਰਵਾਲੀ ਦੋਨੋਂ ਜਣੇ ਬਹੁਤ ਚਲਾਕ ਸੀ। ਉਹ ਆਪਣੇ ਵੱਡੇ ਭਰਾ ਦੀ ਜ਼ਮੀਨ ਹੜੱਪਣੀ ਚਾਹੁੰਦੇ ਸੀ। ਵੱਡੇ ਭਰਾ ਦੇ ਰਹਿੰਦਿਆਂ ਹੀ ਘਰ ਵਿੱਚ ਕਈ ਤਰ੍ਹਾਂ ਦੇ ਤਰੀਕੇ ਅਪਣਾਏ। ਉਹ ਵਿਚਾਰਾ ਘਰ ਵਿੱਚ ਰਹਿੰਦਿਆਂ ਖੇਤੀਬਾੜੀ ਦਾ ਅਤੇ ਡੰਗਰ ਵੱਛੇ ਦਾ ਸਾਰਾ ਕੰਮ ਕਰਦਾ ਸੀ। ਛੋਟੇ ਭਾਈ ਦੀ ਪਤਨੀ ਨੇ ਕੋਈ ਬਹਾਨਾ ਬਣਾ ਕੇ ਉਸ ਨਾਲ ਲੜਨਾ, ਕਦੇ ਰੋਟੀ ਨਾ ਦੇਣੀ, ਘਰ ਵਿੱਚ ਰਹਿੰਦਿਆਂ ਉਸ ਨੂੰ ਦੁਖੀ ਰੱਖਣਾ। ਵੱਡਾ ਭਰਾ ਆਪਣੇ ਛੋਟੇ ਭਾਈ ਅਤੇ ਭਰਜਾਈ ਤੋਂ ਤੰਗ ਆ ਗਿਆ ਸੀ। ਕਈ ਵਾਰ ਉਹ ਰੁੱਠ ਕੇ ਆਪਣੇ ਰਿਸ਼ਤੇਦਾਰਾਂ ਕੋਲ ਵੀ ਚਲਿਆ ਜਾਂਦਾ ਸੀ। ਰਿਸ਼ਤੇਦਾਰਾਂ ਤੇ ਸਮਝਾਉਣ ਦੇ ਬਾਵਜੂਦ ਉਹ ਫਿਰ ਤੋਂ ਆਪਣੇ ਘਰ ਆ ਜਾਂਦਾ ਸੀ। ਵੱਡੇ ਭਰਾ ਨਾਲ ਛੋਟੇ ਭਾਈ ਭਾਬੀ ਦਾ ਥੋੜ੍ਹੇ ਦਿਨਾਂ ਬਾਅਦ ਘਰ ਵਿੱਚ ਝਗੜਾ ਹੋ ਜਾਂਦਾ ਸੀ। ਇੱਕ ਦਿਨ ਆਥਣ ਵੇਲੇ ਦੀ ਗੱਲ ਹੈ। ਉਹਨਾਂ ਦੀ ਘਰ ਵਿੱਚ ਬਹੁਤ ਜ਼ਿਆਦਾ ਬਹਿਸ ਹੋ ਗਈ। ਉਸੇ ਰਾਤ ਨੂੰ ਗੁੱਸੇ ਵਿੱਚ ਛੋਟੇ ਭਰਾ ਨੇ ਆਪਣੇ ਵੱਡੇ ਭਾਈ ਦਾ ਮੰਜਾ ਹੱਥਾਂ ਨਾਲ ਚੁੱਕ ਕੇ ਮੁੰਦਾ ਮਾਰ ਦਿੱਤਾ। ਵੱਡਾ ਭਰਾ ਇਸ ਗੱਲ ਤੋਂ ਅਰਖ ਆ ਗਿਆ। ਉਹ ਉਸੀ ਰਾਤ ਨੂੰ ਆਪਣਾ ਘਰ ਬਾਰ ਛੱਡ ਕੇ ਚਲਿਆ ਗਿਆ। ਵੱਡੇ ਭਰਾ ਦੇ ਚਲੇ ਜਾਣ ਤੋਂ ਬਾਅਦ ਛੋਟੇ ਭਰਾ ਨੇ ਆਪਣਾ ਸਾਰਾ ਕਾਰੋਬਾਰ ਖੁਦ ਆਪ ਸੰਭਾਲ ਲਿਆ। ਵੱਡਾ ਭਰਾ ਪਹਿਲਾਂ ਤਾਂ ਇੱਧਰ-ਉੱਧਰ ਭਟਕਦਾ ਰਿਹਾ। ਫਿਰ ਦੂਰ ਪਹਾੜਾਂ ਵਿੱਚ ਜਾ ਕੇ ਕਿਸੇ ਇੱਕ ਮੰਦਰ ਵਿੱਚ ਸੇਵਾ ਕਰਨ ਲੱਗ ਪਿਆ ਅਤੇ ਉੱਥੇ ਬਹੁਤ ਸਾਲ ਰਹਿੰਦੇ ਹੋਏ ਨੇ ਆਪਣਾ ਸਾਧੂਆਂ ਵਾਲਾ ਭੇਸ ਬਣਾ ਲਿਆ। ਰਿਸ਼ਤੇਦਾਰਾਂ ਨੇ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਉਹ ਕਿਸੇ ਕੋਨੇ ਵਿੱਚੋਂ ਨਹੀਂ ਮਿਲਿਆ। ਕੁਝ ਸਾਲਾਂ ਬਾਅਦ ਇੱਕ ਰਿਸ਼ਤੇਦਾਰ ਨੇ ਉਸ ਨੂੰ ਸਾਧੂ ਦੇ ਭੇਸ ਵਿੱਚ ਵੇਖ ਲਿਆ। ਜਦ ਸਭ ਰਿਸ਼ਤੇਦਾਰਾਂ ਨੂੰ ਇਸ ਗੱਲ ਦਾ ਪਤਾ ਲੱਗਿਆ, ਉਹ ਛੋਟੇ ਭਰਾ ਨੂੰ ਲੈ ਕੇ ਉਸ ਨੂੰ ਲੈਣ ਲਈ ਚਲੇ ਗਏ। ਪਰ ਉਹ ਨਾ ਆਇਆ। ਵੱਡੇ ਭਰਾ ਨੇ ਆਪਣੇ ਮਨ ਵਿੱਚੋਂ ਜ਼ਮੀਨ ਅਤੇ ਘਰ-ਬਾਰ ਲਾਲਚ ਸਭ ਛੱਡ ਦਿੱਤਾ ਸੀ। ਆਪਣੀ ਅੱਗੇ ਦੀ ਜ਼ਿੰਦਗੀ ਨੂੰ ਸੁਧਾਰਨ ਲਈ ਭਗਤੀ ਵਿੱਚ ਜੁੜ ਗਿਆ। ਇੱਕ ਵਾਰ ਪਿੰਡ ਦੇ ਕੁਝ ਲੋਕ ਇਕੱਠੇ ਹੋ ਕੇ ਉਸ ਸਾਧੂ ਕੋਲ ਗਏ ਅਤੇ ਉਸਨੂੰ ਆਪਣੇ ਪਿੰਡ ਵਾਲੇ ਮੰਦਰ ਵਿੱਚ ਸ਼ਿਵਰਾਤਰੀ ਦੇ ਭੰਡਾਰੇ ਵਿੱਚ ਬੁਲਾਉਣ ਦੀ ਬੇਨਤੀ ਕੀਤੀ। ਵੱਡੇ ਭਰਾ ਨੇ ਪਿੰਡ ਦਿਆਂ ਲੋਕਾਂ ਨੂੰ ਹਾਂ ਕਰ ਦਿੱਤੀ ਸੀ ਅਤੇ ਉਹ ਸ਼ਿਵਜੀ ਦੇ ਭੰਡਾਰੇ ਤੇ ਹਰ ਸਾਲ ਆਉਣ ਲੱਗ ਪਿਆ ਸੀ।
ਇੱਧਰ ਛੋਟੇ ਭਰਾ ਨੇ ਜ਼ਮੀਨ ਤੇ ਲੋਨ ਲੈਕੇ ਤੇ ਕੁਝ ਕਰਜ਼ਾ ਸਿਰ ਚੜ੍ਹਾ ਲਿਆ ਸੀ, ਜਿਸ ਦਾ ਵਿਆਜ ਤੇ ਵਿਆਜ ਚੜ੍ਹਦਾ ਗਿਆ। ਕੁਝ ਸਾਲਾਂ ਬਾਅਦ ਛੋਟੇ ਭਰਾ ਦੀ ਅਚਾਨਕ ਮੌਤ ਹੋ ਗਈ ਸੀ। ਇੱਕ ਉਸਦਾ ਬੇਟਾ ਸੀ ਜਿਹੜਾ ਆਪਣੀ ਕੁਝ ਜ਼ਮੀਨ ਵੇਚ ਕੇ ਵਿਦੇਸ਼ ਚਲਿਆ ਗਿਆ। ਬੇਟੇ ਨੇ ਵਿਦੇਸ਼ ਵਿੱਚ ਕਿਸੇ ਲੜਕੀ ਨਾਲ ਵਿਆਹ ਕਰਾ ਲਿਆ ਅਤੇ ਉੱਥੇ ਹੀ ਰਹਿਣ ਲੱਗ ਪਿਆ ਸੀ। ਛੋਟੇ ਭਰਾ ਦੀ ਪਤਨੀ ਅਕੇਲੀ ਹੀ ਪਿੰਡ ਵਿੱਚ ਰਹਿ ਰਹੀ ਸੀ। ਜਦੋਂ ਉਹ ਸਾਧੂ ਬਣ ਕੇ ਪਿੰਡ ਵਿੱਚ ਆਉਂਦਾ ਸੀ, ਉਸ ਵਕਤ ਉਸਦੀ ਭਰਜਾਈ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ ਤਾਂ ਉਸਨੇ ਇੱਕ ਵਾਰ ਆਪਣੇ ਜੇਠ ਨੂੰ ਘਰ ਆਉਣ ਲਈ ਕਿਹਾ। ਪਰ ਉਸ ਸਾਧੂ ਨੇ ਬਿਲਕੁਲ ਇਨਕਾਰ ਕਰ ਦਿੱਤਾ ਸੀ ਕਿ ਮੈਂ ਉਸ ਦੇਹਲੀ ਤੇ ਪੈਰ ਨਹੀਂ ਧਰਾਂਗਾ। ਉਹ ਸਾਧੂ ਸਿਹਤ ਵਿੱਚ ਤੰਦਰੁਸਤ ਸੀ। ਜਦੋਂ ਵੀ ਪਿੰਡ ਦੇ ਲੋਕ ਉਸ ਨੂੰ ਆਪਣੇ ਪਿੰਡ ਬੁਲਾਉਂਦੇ ਸੀ, ਤਾਂ ਉਹ ਇੱਕ ਵਧੀਆ ਗੱਡੀ ਵਿੱਚ ਆਉਂਦਾ ਸੀ ਤੇ ਉਸ ਦਾ ਲੋਕ ਬਹੁਤ ਵਧੀਆ ਢੰਗ ਨਾਲ ਸੁਵਾਗਤ ਕਰਦੇ ਸੀ। ਜਦੋਂ ਉਹ ਆਪਣੇ ਪਿੰਡ ਦੀ ਜ਼ਮੀਨ ਤੇ ਪੈਰ ਧਰਦਾ ਸੀ, ਪਿੰਡ ਦੇ ਲੋਕ ਉਸ ਤੇ ਫੁੱਲਾਂ ਦੀ ਵਰਖਾ ਕਰਦੇ ਸੀ। ਉਹ ਇੱਕ ਸਾਲ ਬਾਅਦ ਆਪਣੇ ਪਿੰਡ ਦੇ ਮੰਦਰ ਵਿੱਚ ਭੰਡਾਰੇ ਤੇ ਜ਼ਰੂਰ ਜਾਂਦਾ ਸੀ। ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸਮਾਪਤ।